ਸੋਡਾ ਤੇ ਇਹ ਜੀ ਹਾਂਜੀ ਅੱਜ ਡਾਕਟਰ ਜੀ ਦਾ ਵਾਜ ਜੀ ਦਾ ਖਾਲਸਾ ਵਾਜ ਜੀ ਕੀ ਫਤਿਹ 20 ਤਰੀਕ ਨੂੰ ਜਿਹੜਾ ਮੀਂਹ ਪਿਆ ਸੀ ਉਹ ਭਗਤਾਂ ਵਾਲੇ ਡੰਪ ਤੇ ਜਿੱਥੇ ਢੇਰ ਦੇ ਢੇਰ ਪਏ ਹੋਏ ਆ ਉਹਦੇ ਵਿੱਚ ਜਿੱਥੇ ਹੈਵੀ ਮੈਟਲ ਵੀ ਹੈਗੇ ਆ ਜਿਹੜਾ ਕੈਂਸਰ ਪੈਦਾ ਕਰਦੇ ਆ ਹੋਰ ਬਾਇਓ ਕੈਮੀਕਲ ਹੈਜ਼ਰਡ ਵੀ ਉਸ ਤੋਂ ਕੈਮੀਕਲ ਨਿਕਲਦੇ ਆ ਉਹ ਸਾਰਾ ਉੱਤੋਂ ਤੋਂ ਲੈ ਕੇ ਥੱਲੇ ਮੀਝਾਦ ਆ ਗਿਆ ਉੱਥੇ ਤੁਸੀਂ ਦੇਖ ਸਕਦੇ ਹੋ ਅਸੀਂ ਵੀਡੀਓ ਦੇ ਦਾਂਗੇ ਤਲਾਬ ਦੇ ਤਲਾਬ ਬਣੇ ਹੋਇਆ ਇਹ ਪਾਣੀ ਦੇ ਇਹ ਉੱਥੋਂ ਅਸੀਂ ਸੈਂਪਲ ਲੈ ਕੇ ਆਏ ਹੁਣ ਉਹ ਜਦ ਉੱਥੇ ਤਲਾਬ ਜੇ ਬਣ ਗਏ ਹੈਗੇ ਆ ਉਹ ਧਰਤੀ 'ਚ ਜਾਊਗਾ ਤੇ ਪੰਜ ਪਵਿੱਤਰ ਸਰੋਵਰ ਦਰਬਾਰ ਸਾਹਿਬ ਹਰਮੰਦਰ ਸਾਹਿਬ ਦਾ ਸਰੋਵਰ ਬURU RAMDAS ਸਾਹਿਬ ਦਾ ਸਰੋਵਰ ਵੀ ਡੇਢ 2 ਕਿਲੋਮੀਟਰ ਦੀ ਦੂਰੀ ਤੇ ਆ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਪਾਣੀ ਥੱਲੀ ਧਰਤੀ 'ਚੋਂ ਜਾ ਕੇ ਹੇਠਲੇ ਪਾਣੀ 'ਚ ਮਿਲ ਜਾਂਦਾ ਹੈ ਇੱਕ ਤਾਂ ਉਥੇ ਜਿਹੜਾ ਪੀਣ ਵਾਲਾ ਪਾਣੀ ਜਿਹੜਾ ਕੋਈ ਥੱਲਿਓਂ ਕੱਢਦਾ ਹੈਗਾ ਉਹਦੇ 'ਚ ਬਹੁਤ ਵੱਡਾ ਇਹ ਖਤਰਾ ਬਣ ਜਾਂਦਾ ਹੈਗਾ ਦੂਜਾ ਆ ਪਵਿੱਤਰ ਸਰੋਵਰ ਸਾਹਿਬ ਦੇ ਵਿੱਚ ਵੀ ਜੇ ਇਹਦਾ ਆਣ ਦਾ ਖਤਰਾ ਪੈਦਾ ਹੋ ਗਿਆ ਉਹ ਬਹੁਤ ਗੰਭੀਰ ਮਸਲਾ ਹੈਗਾ ਪੂਰੇ ਸਿੱਖ ਜਗਤ ਵਾਸਤੇ ਸੋ ਅਸੀਂ ਅੱਜ ਐਸਜੀਪੀਸੀ ਨੂੰ ਬੇਨਤੀ ਕਰਨ ਆਏ ਆ ਕਿ ਆਪਾਂ ਨੇ ਕੀ ਕੀਤਾ ਹੈਗਾ ਅਸੀਂ ਸਰੋਵਰ ਦੀ ਲਾਈਨਿੰਗ ਕੀਤੀ ਹੋਈ ਹੈ ਕਿ ਥੱਲਿਓਂ ਪਾਣੀ ਨਾ ਇਹਦੇ 'ਚ ਮਿਲ ਕਰੇ ਜਾਂ ਅਸੀਂ ਅ ਇਹ ਇਹ ਇਹਦਾ ਕੋਈ ਫਿਲਟਰੇਸ਼ਨ ਸਿਸਟਮ ਜਾਂ ਹੋਰ ਕੁਝ ਰੱਖਿਆ ਹੈਗਾ ਕਿਉਂਕਿ ਇਹ ਸਿੱਖੀ ਲਈ ਬਹੁਤ ਜ਼ਰੂਰੀ ਹੈ ਪਰ ਵੱਡੀ ਗੱਲ ਸਿੱਖੀ ਵਾਸਤੇ ਇਹ ਹੈ ਕਿ ਗੁਰੂ ਰਾਮਦਾਸ ਮਹਾਰਾਜ ਦਾ ਬਸਾਇਆ ਸ਼ਹਿਰ ਉਹਦੇ ਵਿੱਚ ਜਿਹੜੇ ਵਾਸੀ ਆ ਉਹਨਾਂ ਦੇ ਜਿਹੜਾ ਵਾਤਾਵਰਣ ਹੈ ਉਹਦੇ ਚ ਪੋਲੂਸ਼ਨ ਨਾ ਹੋਵੇ ਇਹ ਐਸਜੀਪੀਸੀ ਨੂੰ ਬੇਨਤੀ ਕਰਨ ਆਏ ਆ ਕਿ ਜਿਹੜੇ ਵਾਰ-ਵਾਰ ਹਰੇਕ ਮੰਤਰੀ ਨੇ ਹਰੇਕ ਐਮਐਲਏ ਨੇ ਵਾਅਦੇ ਕੀਤੇ ਆ ਕਿ ਇਹਦਾ ਹੱਲ ਕਰਨਾ ਹੈ ਏ ਐਸਜੀਪੀਸੀ ਨੂੰ ਵੀ ਬਹੁਤ ਜ਼ਰੂਰੀ ਕੰਮ ਹੈ ਕਿ ਵਾਤਾਵਰਨ ਦੇਖਣ ਹੁਣ ਜਦ ਡੰਪ ਚ ਅੱਗਾਂ ਚੱਲ ਪੈਣੀ ਹੈ ਉਧਰ ਤੋਂ ਹਵਾ ਆਣੀ ਹੈ ਜਿਹੜੀ ਪ੍ਰਦੂਸ਼ਨ ਉੱਠਣੀ ਹੈਗੀ ਆ ਉਹ ਸਾਡੇ ਜਿਹੜੇ ਉਰੇ ਦਰਸ਼ਨ ਕਰਾਈ ਸੰਗਤ ਹੈ ਉਹਦੇ ਉੱਤੇ ਉਹਨਾਂ ਦੇ ਨਾਸਾਂ 'ਚ ਚੜਦੀ ਆ ਉਹਦਾ ਵੀ ਸ਼ਹਿਰ 'ਚ ਵੀ ਅਸਰ ਪੈਂਦਾ ਹੈਗਾ ਔਰ ਅਸੀਂ ਸਮਝਦੇ ਆਂ ਕਿ ਇਹ ਜਿਹੜਾ ਵਾਤਾਵਰਨ ਦਾ ਮੁੱਦਾ ਹੈ ਇਹ ਐਸਜੀਪੀਸੀ ਨੂੰ ਅਹਿਮ ਤੌਰ ਤੇ ਲੈ ਕੇ ਸਰਕਾਰ ਨਾਲ ਗੱਲ ਕਰਨੀ ਚਾਹੀਦੀ ਆ ਅੱਜ ਅਸੀਂ ਓਰੇ ਜਿਹੜੇ ਐਕਸੀਅਨ ਹੈਗੇ ਆ ਜਿਹੜਾ ਇੰਜੀਨੀਅਰ ਹੈਗੇ ਆ ਉਹਨਾਂ ਨਾਲ ਗੱਲ ਕਰਨ ਆਏ ਆ ਤੇ ਜਿਹੜੇ ਹੁਣ ਹਾਲਾਤ ਹੈ ਉਸ 'ਚ ਅਸੀਂ ਸ਼ਾਇਦ ਪ੍ਰਤਾਪ ਸਿੰਘ ਜੀ ਨੂੰ ਬੇਨਤੀ ਕਰਾਂਗੇ ਕਿ ਇਹਦੇ ਸੈਂਪਲ ਕਰਨ ਥੱਲੇ ਗਰਾਊਂਡ ਵਾਟਰ ਦੀ ਕੁਆਲਿਟੀ ਟੈਸਟਿੰਗ ਕਰਾਉਣ ਉਹ ਟੈਸਟਿੰਗ ਸਰਕਾਰ ਨੇ ਕੀਤੀ ਨਹੀਂ ਕੀਤੀ ਅਸੀਂ ਐਸਜੀਪੀਸੀ ਨੂੰ ਬੇਨਤੀ ਕਰਦੇ ਹਾਂ ਕਿਉਂਕਿ ਉਹ ਟੈਸਟਿੰਗ ਕਰਾ ਕੇ ਚੁੱਪ ਹੋ ਜਾਂਦੇ ਆ ਕਿਉਂਕਿ ਉਹਨਾਂ ਦੇ ਉੱਤੇ ਦੋਸ਼ ਲੱਗਦਾ ਪਰ ਸੰਗਤਤਾ ਬਹੁਤ ਇਹਦੇ ਉੱਤੇ ਹੈਗਾ ਸੋ ਅਸੀਂ ਇਹ ਇੱਕ ਸਿੱਖ ਮੁੱਦਾ ਵੀ ਬਣਾਉਣਾ ਚਾਹੁੰਦੇ ਮਾਨ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਸਰੋਵਰ ਦੇ ਪਾਣੀ ਦੇ ਲਈ ਅਸੀਂ ਐਸਜੀਪੀਸੀ ਨਾਲ ਗੱਲ ਕਰਾਂਗੇ ਐਸਜੀਪੀਸੀ ਨੇ ਸਰੋਵਰ ਦੇ ਵਿੱਚ ਤਾਂ ਫਿਲਟਰ ਲਗਾਏ ਆਲਰੇਡੀ ਫਿਲਟਰ ਲੱਗਾ ਹੋਇਆ ਪਰ ਗਰਾਊਂਡ ਵਾਟਰ ਸੀਪੇਜ ਜਿਹੜੀ ਆਉਂਦੀ ਹੈ ਉਹਦੇ ਵਾਸਤੇ ਆਪਾਂ ਨੂੰ ਚੁਕੰਨਾ ਹੋਣਾ ਚਾਹੀਦਾ ਹੈ ਇਹ ਜਦ ਥੱਲੇ ਧਰਤੀਓਂ ਪਾਣੀ ਇੱਕ ਦੰਦ ਥੱਲੇ ਵੜ ਗਿਆ ਅੱਜ ਨਹੀਂ ਕੱਲ ਕਦੀ ਵੀ ਲੀਕੇਜ ਅੰਦਰ ਨੂੰ ਹੋ ਸਕਦੀ ਹੈ ਸੋ ਇਹ ਬਹੁਤ ਗੰਭੀਰ ਮਸਲਾ ਹੈ ਲੇਕਿਨ ਕਈ ਐਮਐਲਐਸ ਦੀਆਂ ਫੈਕਟਰੀਜ਼ ਨੇ ਉਹਨਾਂ ਦੇ ਪਾਣੀ ਵਿੱਚ ਜਾ ਰਹੇ ਨੇ ਧਰਤੀ ਹੇਠ ਜਾ ਰਹੇ ਨੇ ਕੀ ਲੱਗਦਾ ਕਿ بار بار ਉੱਤੇ ਸਿਆਸਤ ਹੋ ਰਹੀ ਹੈ ਜੀ ਨਾਲ ਸਿਆਸਤ ਲਗਾਤਾਰ ਹੋ ਰਹੀ ਹੈ ਦੇਖੋ ਅਸੀਂ ਆਪਣੇ ਪਵਿੱਤਰਤਾ ਪਵਿੱਤਰ ਸਥਾਨ ਦੇ ਉੱਤੇ ਐਸਜੀਪੀਸੀ ਨੂੰ ਧਿਆਨ ਕਰਨ ਆਏ ਆ ਤੇ ਮੇਰਾ ਖਿਆਲ ਹੈ ਜਿਹੜੀ ਪੰਥਿਕ ਕੌਮiyet ਹੈਗੀ ਹੈ ਉਹ ਉਹਨੂੰ ਫਿਕਰਮੰਦ ਹੋਣਾ ਚਾਹੀਦਾ ਹੈ ਉਹਦੇ ਵਿੱਚ ਕਿਸੇ ਇੱਕ ਵਪਾਰੀ ਇੰਡਸਟਰੀਅਲਿਸਟ ਉਹਦਾ ਨਹੀਂ ਮਹਿਣਾ ਰਹਿੰਦਾ ਹੈਗਾ ਇਹ ਸਮੂਹ ਗੁਰੂ ਕੀ ਸੰਗਤ ਜਦ ਅਸਰ ਪੈ ਰਿਹਾ ਹੈ ਤਾਂ ਇਹ ਕੌਮiyet ਤੌਰ ਤੇ ਨਜ਼ਰਾਨੇ ਤੇ ਆਪਾਂ ਨੂੰ ਦੇਖੀ ਕੀ ਲੱਗਦਾ ਕਿ ਨਾਲੇ ਬਕਾ ਬਜਟ ਰੱਖਣਾ ਜੇ ਤਾਂ ਸ਼੍ਰੋਮਣੀ ਕਮੇਟੀ ਨੂੰ ਤਾਂ ਜੋ ਕਿ ਸ਼੍ਰੋਮਣੀ ਕਮੇਟੀ ਦਾ ਬਜਟ ਉਹਨਾਂ ਨਹੀਂ ਹੈਗਾ ਜਿੰਨਾ ਸਾਨੂੰ ਭਾਰਤ ਸਰਕਾਰ ਸੈਂਟਰਡੀ ਨੇ ਵਾਅਦੇ ਕੀਤੇ ਹੋਏ ਆ ਕੇਜਰੀਵਾਲ ਵੀ ਔਰ ਇਹ ਕਰਕੇ ਗਿਆ ਹੈ ਬੀਜੇਪੀ ਵਾਲੇ ਵੀ ਕਰਕੇ ਗਏ ਆ ਜਿਹੜਾ ਇਹਨਾਂ ਦਾ ਐਮਪੀ ਖੜਾ ਸੀ ਉਹਨੇ ਵੀ ਵਾਅਦੇ ਕੀਤੇ ਭਗਤਾਂ ਵਾਲੇ ਡੰਪ ਬਾਰੇ ਪਰ ਕੋਈ ਫਰਕ ਨਹੀਂ ਪੈ ਰਿਹਾ ਅੱਜ ਵੀ ਤੁਸੀਂ ਦੇਖ ਰਹੇ ਹੋ ਮੀਂਹ ਪੈ ਰਿਹਾ ਹੈ ਇਹ ਸਾਰਾ ਉੱਥੋਂ ਗੰਦ ਥੱਲੇ ਧਰਤੀ 'ਚ ਜਾ ਰਿਹਾ ਹੈ ਇਹਦਾ ਅਸਰ ਸਾਰੇ ਸ਼ਹਿਰ ਤੇ ਪੈ ਰਿਹਾ। ਕੀ ਲੱਗਦਾ ਕਿ ਬੁੱਢਾ ਦਰਿਆ ਜਿਸ ਤਰ੍ਹਾਂ ਸਬੰਦਾ ਜਾ ਰਿਹਾ ਹੈ, ਸੋ ਔਰ ਬਹੁਤ ਸਾਰੇ ਲੋਕਾਂ ਕੈਂਸਰ ਵੀ ਵਰਤ ਬੰਦੇ ਨਜ਼ਰ ਆਏ। ਕੀ ਲੱਗਦਾ ਕਿ ਅੰਮ੍ਰਿਤਸਰ ਵੀ ਕਿਸੇ ਸਮੇਂ ਅਸਥਾ ਦੇ ਹੀ ਜੂਸਦਾ ਹੋਇਆ ਨਜ਼ਰ ਆਏਗਾ ਜੇਕਰ ਨਹੀਂ ਕੋਈ ਸਾਰਥਿਕ ਹੱਲ ਕੱਢਿਆ ਗਿਆ। ਹਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਨਾਲਾ ਇੱਧਰੋਂ ਆਉਂਦਾ ਵੇਰਕ ਕਨੀਓ ਉਹਦੇ ਕੀ ਹਾਲਾਤ ਹੈਗੇ ਆ ਤੇ ਕੀ ਉੱਥੇ ਉਹਨਾ ਜੇ ਪੋਲੂਸ਼ਨ ਹੋਈ ਹੋਈ ਹੈਗੀ ਹੈ ਜਿਹੜੀ ਤੁਸੀਂ ਕੱਲ ਕਰ ਰਹੇ ਹੋ ਇੰਡਸਟਰੀ ਉਰੇ ਕਰਦੀ ਹੈ ਇਹ ਬਹੁਤ ਸੀਰੀਅਸ ਮੈਟਰ ਕੱਲੇ ਪੇੜਾ ਲਾ ਕੇ ਨਹੀਂ ਇਹ ਹੱਲ ਹੋਣਾ ਹੈਗਾ। ਆਪਾਂ ਨੂੰ ਵਾਟਰ 에ਅਰ ਕੁਆਲਿਟੀ ਇਹ ਸਾਰਿਆਂ ਦੇ ਉੱਤੇ ਨਿਗਾ ਪਾਉਣੀ ਪੈਣੀ ਤੁਸੀਂ ਪੋਲੂਸ਼ਨ ਦੀ ਗੱਲ ਕੀਤੀ ਹੈ ਗੰਦੇਪਣ ਦੀ ਗੱਲ ਕੀਤੀ ਹੈ ਪਰ ਦੇਖੇਗਾ ਕਿ ਆ ਆਲੇ ਦੁਆਲੇ ਸ਼ਹਿਰ ਦੀ ਗੱਲ ਕਰੀ ਸਾਰੇ ਵਿੱਚ ਕੂੜਾ-ਕਬਾੜ ਜਿਹੜਾ ਗਲੀਆਂ ਵਿੱਚ ਖਿਲਰਿਆ ਹੋਇਆ ਹੈ ਜਿਹੇ ਦਰਵਾਜ਼ੇ ਤੋਂ ਆਲੇ ਦੁਆਲੇ ਕੁ ਕਾਫੀ ਗਲੀਆਂ ਵਿੱਚ ਕੂੜਾ ਹੈ ਉਹਦੇ ਬਾਰੇ ਵੀ ਆਵਾਜ਼ ਚ ਇਹਦੇ ਬਾਰੇ ਅਸੀਂ ਮੇਅਰ ਕੋਲੇ ਗਏ ਸੀਗੇ ਜਿਹੜੀ ਥਾਂ ਜਿਹੜੇ ਪਾਉਣੇ ਤੇ ਸੀਗਾ ਉਹ ਜਿਹੜਾ ਪੰਨ ਸੀਪੇ ਸਵਰੇਜ ਦਾ ਆਇਆ ਹੋਇਆ ਸੀਗਾ ਗੁਰੂ ਰਾਮਦਾਸ ਰਾਂ ਦੇ ਬੈਕਸਾਈਡ ਗੁਰੂ ਰਾਮਦਾਸ ਰਾਂ ਦੇ ਬੈਕਸਾਈਡ ਤੇ ਉੱਥੇ ਖੁੱਲਾ ਪਾਣੀ ਆਇਆ ਸੀ ਉਹਨੂੰ ਮਿਲੇ ਸੀਗੇ ਉਹ ਉਹਨਾਂ ਦਿਨਾਂ 'ਚ ਗੁਰੂ ਰਾਮ ਗੋਪੁਰ ਆ ਰਹੇ ਸੀਗੇ ਤੇ ਉਦੋਂ ਵੀ ਇਦਾਂ ਹੀ ਹਾਲ ਸੀਗਾ ਸੋ ਅਸੀਂ ਸਮਝਦੇ ਆ ਕਿ ਜਿੱਥੇ ਸਿੱਖੀ ਵਿੱਚ ਸਾਨੂੰ ਕੰਗਾ ਦਿੱਤਾ ਗਿਆ ਕਿ ਆਪਾਂ ਸਾਫ਼ ਸੁਥਰੇ ਰਹੀਏ ਸਾਡਾ ਨਿਯਮ ਇਸ਼ਨਾਣ ਕਰਕੇ ਸਵੇਰੇ ਗੁਰੂ ਮਹਾਰਾਜ ਨੂੰ ਯਾਦ ਕਰਨਾ ਹੈ ਉੱਥੇ ਜੇ ਅਸੀਂ ਬਾਹਰ ਗੰਦ ਫਲਾਦੀਏ ਤਾਂ ਇਹ ਬਹੁਤ ਵੱਡੀ ਇੱਕ ਸਾਡੇ ਲਈ ਗਲਤ ਗੱਲ ਹੈ ਜਿਸ ਕਰਕੇ ਅਸੀਂ ਅੱਜ ਇਹ ਇੱਕ ਐਸਜੀਪੀਸੀ ਨੂੰ ਬੇਨਤੀ ਕਰਨਾ ਹੈ ਕਿ ਇਹ ਬਹੁਤ ਜ਼ਰੂਰੀ ਉਹਨਾਂ ਵੱਲੋਂ ਇਹਦੇ ਬਿਆਨ ਹੋਣੇ ਚਾਹੀਦੇ ਆ ਜਿਹੜੇ ਐਕਸੀਨ ਆ ਉਹਨਾਂ ਦੀ ਟੈਸਟਿੰਗ ਹੋ ਕੇ ਤੇ ਸਰਕਾਰਾਂ ਨੂੰ ਮਨਜ਼ੂਰ ਕੀਤਾ ਜਾਣਾ ਹੈ ਕਿ ਇਹ ਅੰਮ੍ਰਿਤਸਰ ਸਾਹਿਬ ਦਾ ਪਵਿੱਤਰਤਾ ਦਾ ਬਹੁਤ ਵੱਡਾ ਮੁੱਦਾ ਹੈ ਇਹ